ਸੱਤ ਪੋਹ ਦੀ ਰਾਤ ਨੂੰ ਗੁਰੂ ਦਾ ਹੁਕਮ ਮੰਨ ਕੇ ਖਾਲਸੇ ਧਰਤੀ ਦੇ ਸੀਨੇ ਤੇ ਲੇਟੇ ਪਏ ਸੀ, ਅੱਧ ਭਿੱਜੇ ਚੋਲੇ, ਪੇਟੋਂ ਭੁੱਖੇ, ਨੀਂਦਰੇ ਨਾਲ ਮਜਬੂਰ। ਤੇ ਸਤਿਗੁਰੂ ਜਬ ਡੇਢ ਘੜੀ ਰਾਤ ਗੁਜ਼ਰੀ ਜ਼ਿਕਰੇ ਖੁਦਾ ਮੇ, ਖੇਮੇ ਸੇ ਬਾਹਰ ਆਏ ਸਰਕਾਰ ਹਵਾ ਮੇ। ਮਿਰਜ਼ਾ ਸਾਹਿਬ ਕਹਿੰਦੇ ਆ, ਨਿਹੰਗ ਸਿੰਘ ਜਿਹੜੇ ਲੇਟੇ ਦੇ ਚਰਨਾਂ ਕੋਲ ਦੀ ਲੰਘਦੇ ਨੇ, ਚਰਨ ਚੁੰਮਦੇ ਨੇ, ਜਿਹਦੇ ਸਿਰ ਕੋਲ ਦੀ ਲੰਘਦੇ ਨੇ, ਮੁਖ ਚੁੰਮਦੇ ਨੇ, ਅੱਗੇ ਉਹਨਾਂ ਦੇ ਆਪਣੇ ਦੋ ਦਿਲ ਦੇ ਟੋਟੇ ਥੇ ਚਾਰ, ਅਬ ਦੋ ਹੈ, ਸ਼ਹਿਰ ਜੇ ਵੀ ਨਹੀਂ ਹੋਂਗੇ। ਦਿਲ ਦੀ ਧੜਕਣ ਤੇ ਹੱਥ ਰੱਖੋ ਬੱਚਿਆਂ ਵਾਲਿਓ, ਮੇਰੇ ਕਲਗੀਧਰ ਪਾਤਸ਼ਾਹ ਜੀ ਦੇ ਵਿਰਾਗ ਦੀ ਸਿਖਰ ਹੈ ਸੱਤ ਪੋਹ ਦੀ ਰਾਤ।
ਡੇਢ ਘੜੀ ਗੁਜਰੀ ਰਾਤ ਸੱਤ ਪੋਹ ਦੀ, ਬਾਜਾਂ ਵਾਲੇ ਜਾਂ ਤੰਬੂ ਚੋਂ ਬਾਹਰ ਆਏ, ਵੇਖਣ ਪਏ ਲੇਟੇ ਪਾਂਦੀ ਮੰਜ਼ਲਾਂ ਦੇ, ਵਿਖੜੇ ਰਾਹ ਤੋਂ ਜੋ ਵਾਟਾਂ ਮਾਰ ਆਏ।
ਸਰਦੀ ਅੱਤ ਸੀ ਕਹਿਰ ਦੀ ਹਵਾ ਠੰਡੀ, ਚੋਲੇ ਭਿੱਜੇ ਕਰ ਸਰਸਾਂ ਨੂੰ ਪਾਰ ਆਏ। ਘਰੋਂ ਬੇਘਰ ਜੂਝਦੇ ਕਈ ਦਿਨ ਤੋਂ, ਨੀਂਦ ਭੁੱਖ ਦੇ ਕਸ਼ਟ ਸਹਾਰ ਆਏ।
ਚੂਰ ਹੋਏ ਥਕੇਵੇਂ ਦੇ ਨਾਲ ਸੂਰੇ, ਧਰਤੀ ਲੇਟਦਿਆਂ ਨੀਂਦ ਹੁਲਾਰ ਦਿੱਤਾ, ਜਿਹੜੀ ਸੂਲਾਂ ਤੇ ਵੀ ਆਉਣੋਂ ਰੁਕਦੀ ਨਹੀਂ, ਸ਼ਰਦੀ ਵਿੱਚ ਉਸ ਨਿੱਘਾ ਜਿਹਾ ਪਿਆਰ ਦਿੱਤਾ।
ਸਰਪਰਸਤ ਸਭ ਦਾ ਸਭ ਕੁਝ ਝੱਲ ਸਿਰ ਤੇ, ਸਭ ਤੋਂ ਜਾਏ ਵਾਰੀ ਤੱਕ ਕੇ ਪਿਆਰਿਆਂ ਨੂੰ। ਅੱਗੇ ਡਿਗੇ ਦੋ ਫੁੱਲ ਗੁਲਾਬ ਦੇ ਸੀ, ਤੱਕਿਆ ਧਰਤੀ ਤੇ ਆਸਣ ਖਲਾਰਿਆਂ ਨੂੰ।
ਫੇਰ ਰਹੇ ਅਜੱਤ ਮੈਦਾਨ ਵੀ ਜਿੱਤਦੇ ਜੋ, ਜਿੱਤਦੇ ਜੋ, ਡਿੱਠਾ ਰਣਾਂ ਦੇ ਅਣਖੀ ਜੁਝਾਰਿਆਂ ਨੂੰ, ਪਿਤਾ ਖੜਾ ਅਡੋਲ ਸਰਾਣੇ ਵੱਲੇ ਓਏ, ਨੀਜ ਲਾ ਕੇ ਤੱਕੇ ਦੁਲਾਰਿਆਂ ਨੂੰ।
ਸੁਬਹ ਚਾਰ ਦੋ ਸ਼ਾਮ ਨੂੰ ਰਹੇ ਕੋਲੇ, ਸੁਬਾ ਚਾਰ ਦੋ ਸ਼ਾਮ ਨੂੰ ਰਹੇ ਕੋਲੇ, ਏਦਾਂ ਗਲ ਚੋਂ ਪੁੱਤਾਂ ਦੇ ਹਾਰ ਲੈ ਗਏ। ਦਿਨ ਚੜੇ ਇਹ ਵੀ ਦੋਵੇਂ ਜੁਦਾ ਹੋਣੇ, ਇੱਕ ਰਾਤ ਦੇ ਅੰਤਮ ਦੀਦਾਰ ਰਹਿ ਗਏ।
ਟੋਟੇ ਜਿਗਰ ਦੇ ਪੁੱਤ ਹਨ ਮਾਪਿਆਂ ਲਈ, ਤਾਰੇ ਨੈਣਾਂ ਦੇ ਜੱਗ ਦੀ ਲੋ ਬੱਚੇ। ਪੁੱਤਾਂ ਲਈ ਮਾਪੇ ਖੂਹੀ ਜਾਲ ਪਾਉਂਦੇ, ਜੋ ਨਾ ਮਿਲਣ ਕਿਤਿਓਂ ਤੋਹਫਾ ਓ ਬੱਚੇ।
ਓ ਰੱਬਾ ਰਹਿਣ ਹੱਸਦੇ ਅੱਗੇ ਮਾਪਿਆਂ ਦੇ, ਮਰੀ ਮੌਤ ਨਾ ਲੈ ਜਾਵੇ ਖੋ ਬੱਚੇ। ਪੁੱਤ ਮਰੇ ਤੋਂ ਮਾਪੇ ਜਿਉਣ ਕੋਈ ਨਾ, ਮਰਦਿਆਂ ਤੀਕ ਲੱਭਦੇ ਰੋ ਰੋ ਬੱਚੇ।
ਫਾਰ ਮਰਦੇ ਪੁੱਤਾਂ ਨੂੰ ਮਾਪੇ ਨਾ ਵੇਖ ਸਕਦੇ, ਵੇਖ ਸਕਦੇ। ਜਿੰਦ ਨੂੰ ਤੋੜਦੇ ਤੇ ਸਿਰ ਨੂੰ ਭੰਨਦੇ ਨੇ। ਪੁੱਤ ਦਾ ਆਖਰੀ ਕਰਨਾ ਦੀਦਾਰ ਸਕਿਆ, ਇਬਰਾਹੀਮ ਅੱਖੀਂ ਪੱਟੀ ਬੰਨਦੇ ਨੇ।
ਉਹ ਕੈਸੀ ਪਿਤਾ ਦਸ਼ਮੇਸ਼ ਦੀ ਪ੍ਰੀਖਿਆ ਸੀ, ਚੌਹਾਂ ਪੁੱਤਾਂ ਚੋਂ ਦੋ ਦੇ ਦੀਦਾਰ ਕਰਦੇ। ਸਾਗਰ ਮੋਹ ਦਾ ਲਹਿਰਾ ਤੂਫਾਨ ਬਣਿਆ, ਆਏ ਜਵਾਰ ਭਾਟੇ ਗਮ ਦੀ ਮਾਰ ਕਰਦੇ।
ਘਰ ਖਾਟ ਨਾ ਰਿਹਾ, ਜਥੇਬੰਦੀ ਨਾ ਰਹੀ, ਦੁੱਖ ਚੋਂ ਕਈ ਨੱਠ ਗਏ ਸੀ ਤਕਰਾਰ ਕਰਦੇ। ਸਿਰ ਦਾ ਤਾਜ ਬਾਪੂ ਠੰਡੀ ਛਾਂ ਮਾਤਾ, ਸਭ ਕੁਝ ਦੇਸ਼ ਤੋਂ ਆਏ ਨਿਸਾਰ ਕਰਦੇ।
ਰਹਿੰਦੇ ਦੋ ਟੋਟੇ ਦਿਲ ਦੇ ਆਖਰੀ ਜੋ, ਰਹਿੰਦੇ ਦੋ ਟੋਟੇ ਦਿਲ ਦੇ ਆਖਰੀ ਜੋ, ਹੱਸ ਕੇ ਵਾਰ ਦੇਣੇ ਬਚਨ ਪਾਲ ਦੇ। ਓ ਸ਼ਕਤੀ ਕਾਲ ਦੀ ਮੋਹ ਨਾ ਮੋਹ ਸਕਿਆ, ਕਿਉਂਕਿ ਮਸਤਾ ਸੀ ਪੁੱਤ ਅਕਾਲ ਦੇ।
ਹੋ ਨਾ ਮੋਹ ਸਕਿਆ, ਕਿਉਂਕਿ ਮਸਤਾ ਸੀ ਤੇ ਅਕਾਲ ਦੇ।